ਜਿਹਦੇ ਵਿੱਚ ਕੁਝ ਪਿਛਲੇ ਦਿਨੀ ਇੱਕ ਦਸਤਾਰਬੰਦੀ ਨੂੰ ਲੈ ਕੇ ਕਾਫੀ ਰੋਸ ਹੈ, ਕੀ ਕਹਿਣਾ ਤੁਹਾਡਾ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਦਸਤਾਰਬੰਦੀ ਸੰਗਤ ਵੱਲੋਂ ਕੀਤੀ ਗਈ ਹੈ ਬਾਬਾ ਮਨਜੀਤ ਸਿੰਘ ਦੇ ਸਿਰ 'ਤੇ, ਉਹ ਦਸਤਾਰਬੰਦੀ ਹੀ ਰਹਿਣੀ ਚਾਹੀਦੀ ਹੈ, ਜੋ ਕਿ ਸਾਰੀ ਸੰਗਤ ਦਾ ਸਹਿਯੋਗ ਦੇ ਨਾਲ ਹੀ ਸਾਰੀ ਇਹ ਦਸਤਾਰਬੰਦੀ ਹੋਈ ਹੈ। ਚਲੋ ਠੀਕ ਆ, ਅਸੀਂ ਮੰਨਦੇ ਹਾਂ ਸਤਿਕਾਰਯੋਗ ਉਹ ਵੀ ਨੇ ਸਾਡੇ ਤੇ, ਪਰ ਉਹਨਾਂ ਨੂੰ ਜਿਹੜੀ ਦਸਤਾਰਬੰਦੀ ਉਹਦੇ ਨਾਨਕਿਆਂ ਵੱਲੋਂ ਹੋਈ ਆ ਜਾਂ ਕੁਛ ਵੀ ਹੋਇਆ ਹੈ, ਉਹ ਦਸਤਾਰਬੰਦੀ ਨੂੰ ਇਹ ਸੰਗਤ ਦੇ ਬਰੋਬਰ ਨਹੀਂ ਹੋ ਸਕਦੀ ਉਹ। ਤੇ ਇਸ ਕਰਕੇ ਅਸੀਂ ਇਹੋ ਬਚਨ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਦਸਤਾਰਬੰਦੀ ਸੰਗਤ ਵੱਲੋਂ ਹੋਈ ਆ, ਗੁਰੂ ਘਰ ਸੰਗਤ ਦੇ ਨਾਲ ਚੱਲਦਾ ਹੈ ਤੇ ਸੰਗਤ ਦੀ ਹੀ ਜਿਹੜੀ ਆ ਜਿਹੜੀ ਸਾਰਾ ਕੁਝ ਪ੍ਰਵਾਨ ਹੋਣਾ ਚਾਹੀਦਾ, ਦਸਤਾਰਬੰਦੀ ਜਿਹੜੀ ਸੰਗਤ ਦੀ ਪ੍ਰਵਾਨ ਹੋਣੀ ਚਾਹੀਦੀ।
ਬਾਬਾ ਜੋਗਿੰਦਰ ਸਿੰਘ ਜਦੋਂ ਬਾਬਾ ਮੂਲਾ ਸਿੰਘ ਬਿਮਾਰ ਹੋ ਗਿਆ ਤੇ ਅਸੀਂ ਇਹਨੂੰ ਕੋਲ ਸੱਦ ਲਿਆ ਬਾਬੇ ਜੋਗਿੰਦਰ ਸਿੰਘ ਨੂੰ। ਇਹਨੂੰ ਜਾ ਕੇ ਅਸੀਂ ਪੈਸੇ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਫੜਾਉਂਦੇ ਰਹੇ। ਇਹਨਾਂ ਨੂੰ ਪੈਸੇ ਦਾ ਲਾਲਚ ਹੋ ਗਿਆ, ਮੁੜ ਕੇ ਫਿਰ ਇਹਨੇ ਬਾਬਾ ਜੀ ਨੂੰ ਉਂਗਲ ਲਾ ਕੇ ਤੇ ਸੰਗਤ ਤੋਂ ਪਿੱਛਾ ਕਰ ਦਿੱਤਾ ਕੁਛ, ਤੇ ਇਹ ਆਪ ਅੱਗੇ ਹੁੰਦਾ ਗਿਆ ਮੁੜ ਕੇ।
ਕੀ ਨਹੀਂ, ਤੁਸੀਂ ਕਹਿ ਰਹੇ ਕੱਢ ਦਿੱਤਾ।
ਸਾਨੂੰ ਵੀ ਨਾ ਹੀ ਇਹਨਾਂ ਨਾਲ ਬੰਦ ਨਹੀਂ, ਅਸੀਂ ਆਪਦੇ ਘਰੇ ਗਏ। ਜਿਹੜੇ ਬਾਬਾ ਇਹ ਦੋ ਨੰਬਰ ਦਾ ਕੰਮ ਕਰਦੇ, ਪੋਸਟ ਵੇਚਦੇ ਸੀ, ਇਹਨਾਂ ਨੇ ਆਏ ਬੰਦੇ ਫੜਾਏ ਆ ਚਿੜੀ ਵਾੜੇ ਮਸਾਬਰ ਤੋਂ, ਤੇ ਵੀਹ ਕਿੱਲੇ ਇਹਨਾਂ ਪੈਲੀ ਸਾਡੀ ਵਿੱਚ ਹੀ ਡੇਰੇ ਦੀ, ਵੀਹ ਕਿੱਲੇ ਹਾਂ ਆਲੀ ਮੇਰੇ ਨਾਲ ਚਲੇ ਜਾਓ, ਵੀਹ ਕਿੱਲੇ ਪੈਲੀ
ਗੁਰਦੁਆਰਾ ਸਾਹਿਬ ਦੇ ਪ੍ਰੂਫ ਹੈਗਾ ਕੋਈ? ਹਾਂਜੀ। ਵੀਹ ਕਿੱਲੇ ਪੈਲੀ ਵਿੱਚ ਹੀ ਕੋਈ ਦਾ ਪ੍ਰੂਫ ਹੈਗਾ ਆਪਣੇ ਕੋਲ?
ਵੇਚੀ ਮੇਰੇ ਨਾਲ। ਹਾਂ, ਮੇਰੇ ਨਾਲ ਚਲੇ ਚਲੋ ਜੀ।
ਹਾਂਜੀ, ਬਿਲਕੁਲ ਜੀ। ਉਹ ਜਿਹੜੀ ਜ਼ਮੀਨ ਜਿਹੜੀ ਸੀ ਨਾ, ਉਹ ਆਪਣੇ ਆਰਮੀ ਵਾਲਿਆਂ ਨੇ ਦਿੱਤੀ ਸੀ ਆਪਾਂ ਨੂੰ, ਬਾਬਿਆਂ ਨੂੰ, ਬਾਬਾ ਸਾਹਿਬ ਗੁਰਦੁਆਰੇ ਸਾਹਿਬ ਨੂੰ।
ਫਿਰ ਮੈਂ
ਉਹ ਸਾਡੇ ਟਰੈਕਟਰ ਇੱਕ ਸੰਗਤਾਂ ਲੈ ਕੇ ਗਈਆਂ ਕਿ ਅਸੀਂ ਖੁਦ ਆਪ ਸਾਂ ਵਿੱਚ ਨਾਲ ਟਰੈਕਟਰਾਂ ਨਾਲ ਬਾਦ ਕਰਕੇ ਉਹ ਜ਼ਮੀਨ ਸਾਰੀ ਅਸੀਂ ਬਣਾ ਕੇ ਆਏ, ਵਾਹੀ ਯੋਗ ਪੂਰੀ ਜ਼ਮੀਨ ਬਣ ਗਈ। ਉਸ ਤੋਂ ਬਾਅਦ ਜਦੋਂ ਇਹ ਜੋਗਿੰਦਰ ਸਿੰਘ ਜੀ ਆਏ ਨੇ, ਉਦੋਂ ਬਾਅਦ ਉਹ ਇਹਨਾਂ ਨੇ ਉਹ ਵੀ ਵੇਚੀ ਤਿੰਨ ਕਿੱਲੇ ਜਿਹੜੀ
ਇਹ ਦਾਨ ਵਿੱਚ ਜਿਹੜੀ ਜ਼ਮੀਨ ਹੁੰਦੀ ਹੈ ਜੀ, ਉਹ ਵੇਚ ਨਹੀਂ ਸਕਦੀ ਕੋਈ?
ਇਹ ਜਿਹਨਾਂ ਇਹ ਮਹਿੰਦਰ ਸਿੰਘ ਨੇ ਕਬਜ਼ੇ ਹੋ
ਉਹ ਜ਼ਮੀਨ ਕਬਜ਼ੇ ਤੌਰ ਤੇ ਸੀ ਜੀ, ਉਹ ਵੇਚ ਸਕਦੇ ਆ।
ਨਹੀਂ
ਉਹ ਜ਼ਮੀਨ ਜਿਹੜੀ ਇੱਧਰ ਵੀ ਅ, ਮਾਲੇ ਵਾਲੇ ਤਿੰਨ ਕਿੱਲੇ, ਉਹ ਵੀ ਇਹਨਾਂ ਨੇ ਵੇਚੀ।
ਸਵਾਏ ਵਾਲੇ ਇਹਨਾਂ ਵੇਚੀ। ਫਿਰ ਸਾ-
ਜ਼ਮੀਨ ਜ਼ਮੀਨ ਵੀ ਇਹਨਾਂ ਵੇਚੀ ਆ। ਬਾਕੀ ਜਿਹੜੀ ਤੁਸੀਂ ਅੱਗੇ ਗੱਲ ਕੀਤੀ ਸੀ ਕਿ ਇਹਨਾਂ ਨੇ ਉਹ ਸਰਪੰਚ ਕਹਿੰਦੇ ਸਹਿਯੋਗ ਨਹੀਂ ਇੱਥੇ ਦਿੱਤਾ ਜਾਂ ਕੋਈ ਉਗਰਾਹੀ ਨਹੀਂ ਦਿੱਤੀ ਜਾਂ ਕਿਸ ਤਰ੍ਹਾਂ, ਅਸੀਂ ਆਪਣੇ ਬੋਲਾਂ ਦੇ ਬੋਲ ਟਿਕਾਉਂਦੇ ਰਹੇ ਹਾਂ ਜੀ। ਸਾਡਾ ਮੁੱਲ ਇਹਨਾਂ ਵੀ ਸਾਡਾ ਗੁਰਦੁਆਰਾ ਤਿਆਰ ਹੋ ਜਾਵੇ, ਅਸੀਂ ਜਿਹੜਾ ਮੁੱਲ ਜੋ ਵੀ ਬੋਲ ਹੋਣਾ ਉਹਨਾਂ ਨੂੰ ਕਹਿਣਾ ਬੋਲ ਚੁੱਕਣਾ, ਅਸੀਂ ਬੋਲ ਚੁਕਾ ਦੇਣਾ ਵੀ ਚਲੋ ਬੋਲ।
ਲੋਕਾਂ ਦੇ ਆਉਂਦੇ ਵਾਲੇ ਆਉਂਦੇ ਜਾਂਦੇ ਰਾਹਗੀਰ ਉਹਨਾਂ ਦੀ ਸੇਵਾ ਕਰਦੇ ਨੇ।
ਹਾਂਜੀ ਹਾਂਜੀ ਜੋ-
ਹਾਂਜੀ।
ਇਹ ਜੀ ਇਹਨਾਂ ਆ ਮਾਲੇ ਵਾਲੇ ਤਿੰਨ ਕਿੱਲੇ ਵਿੱਚ ਤੇਈ ਕਿੱਲੇ ਨਾਲ ਪੈਲੀ ਵੇਚੀ ਸਾਡੀ। ਫਿਰ ਇਹਨਾਂ ਫਿਰ ਤਾਲਾ ਬਣਵਾਇਆ ਜੀ ਬਹਿਤਪੁਰ ਵੱਲੋਂ ਨਵਾਂ, ਇਹ ਨੌ ਵੇਚਿਆ। ਫਿਰ ਇਹਨਾਂ ਸਾਡੀ ਚੱਕੀ ਵੇਚੀ। ਫਿਰ ਇੱਕ ਇਹ ਖੂਹ ਦਾ ਚੱਕ ਲਿਆਂਦਾ ਜੀ ਇਥੋਂ ਮਾਨਕੋ, ਉਹਨਾਂ ਇਹ ਵੇਚਤਾ।
ਨਹੀਂ, ਜਿੱਦਾਂ ਹੁਣ ਸਮੂਹ
ਹੁਣ ਹੋਰ ਕੀ ਕਰਦੇ ਜੀ ਇਹ ਹਥਿਆਰ ਕਾਹਦੇ ਵਾਸਤੇ? ਅਸੀਂ ਤਾਂ ਇੱਥੇ ਡੰਡਾ ਹੀ ਰੱਖਿਆ, ਸਾਡੇ ਕੋਲ ਡੰਡਾ ਹੀ ਇੱਥੇ ਚੋਰੀ ਨਹੀਂ ਹੋਈ। ਇਹਨਾਂ ਨੂੰ ਡਰ ਕਾਹਦਾ? ਇਹ ਸਾਨੂੰ ਡਰਾਉਂਦੇ ਆ ਵੀ ਇੱਥੋਂ ਚਲੇ ਜਾਣਗੇ।
ਸੰਗਤ ਨੂੰ
ਹਾਂਜੀ ਹਾਂਜੀ
ਇਹ ਸਾਨੂੰ ਡਰਾਉਂਦੇ ਵੀ ਚਲੇ ਜਾਣਾ, ਇਹ ਜਾਣਾ ਨੇ, ਮਾਰ ਮਰ ਤਾਂ ਜਾਣਾ ਹੀ।
ਪ੍ਰਸ਼ਾਸਨ ਤੋਂ ਤੁਸੀਂ ਤੁਸੀਂ ਇਹਨਾਂ ਵੀ ਗਏ ਆ, ਪ੍ਰਸ਼ਾਸਨ ਨੇ ਗੱਲ ਦੱਸੀ ਆ ਵੀ ਹਥਿਆਰਾਂ ਦੀ ਜਾਂ ਤੇ ਜਾਂਚ ਕਰੇ ਜਾਂ ਇਹਨਾਂ ਦੇ ਹਥਿਆਰ ਜਾਇਜ਼ ਲੱਗਦੇ ਕੋਈ ਜ਼ਬਤ ਕੀਤੇ ਜਾਣਗੇ।
ਹਾਂਜੀ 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 ਬਿਲਕੁਲ ਅਸੀਂ ਕੀਤੀ ਹੈ ਜੀ। ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਸਾਰਾ ਦੱਸਿਆ ਤੇ ਸਾਰਾ ਕੁਝ ਕੀਤਾ ਪ੍ਰਸ਼ਾਸਨ ਨੂੰ ਵੀ ਇੱਦਾਂ ਇੱਦਾਂ ਕਰਦੇ ਆ।
ਤੁਸੀਂ ਇੱਕ ਦੀ
ਤੇ ਇੱਥੇ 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 ਸੂਈ ਨਹੀਂ ਕੋਈ ਚੁੱਕਦਾ ਸੀ। ਇਹ ਆਏ ਆ ਜੀ, ਇਹਨਾਂ ਇੱਥੇ ਗੋਸ਼ਤ ਦੀ ਚੋਰੀ ਕਰਾ ਤੇ ਉਧਰ ਲੰਗਰ ਚ ਉਹਨਾਂ ਖੰਡ ਕਰਾ ਤੇ ਆਪਦੇ ਬੰਦੇ ਨਾਲ ਉਹੇ ਬੰਦੇ ਨਾਲ ਰੱਖਿਆ ਜੀ।
ਤਾਂ ਬਾਬਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਕੀ ਨਾਮ ਆਪਣਾ?
ਮੇਰਾ ਨਾਮ ਬਾਬਾ ਸ਼ਮਸ਼ੇਰ ਸਿੰਘ ਹੈ ਜੀ।
ਅਹ ਬਾਬਾ ਜੀ, ਇੱਕ ਨਾ ਅਹ ਮਸਲਾ ਸਾਡੇ ਧਿਆਨ 'ਚ ਆਇਆ, ਵਾਇਰਲ ਵੀਡੀਓ ਵਿੱਚ ਦੇਖੀ ਜਿਹੜੀ ਇਹ, ਅਹ ਗੁਰਦੁਆਰਾ ਦਮਦਮਾ ਸਾਹਿਬ ਦਾ, ਕੀ ਸਾਰਾ ਮਸਲਾ?
ਜੀ। ਮਹਾਰਾਜ ਜੀ, ਇਹ ਮਸਲਾ ਆਪਣਾ ਜਦੋਂ ਆਪਾਂ ਨੂੰ ਮਹਾਂਪੁਰਸ਼ ਬਾਬਾ ਜੋਗਿੰਦਰ ਸਿੰਘ ਜੀ ਮੇਰੇ ਫਾਦਰ ਸਾਹਿਬ ਉਹ ਚੜ੍ਹਾਈ ਕੀਤੇ ਆ ਤੇ ਉਦੋਂ ਤੋਂ ਇਹ ਮਸਲਾ ਸ਼ੁਰੂ ਹੋਇਆ ਤਕਰੀਬਨ। ਤੇ ਸਾਡੇ ਗ੍ਰੰਥੀ ਸਿੰਘ ਰੱਖਿਆ ਹੋਇਆ ਸੀ, ਜਿਹੜਾ ਪਹਿਲਾਂ ਅਸੀਂ ਸਾਡੇ ਨਾਲ ਡਰਾਈਵਰੀ ਦੇ ਤੌਰ ਤੇ ਕੰਮ ਕਰਦਾ ਰਿਹਾ, ਗ੍ਰਾਹੀ ਕਰਾਉਂਦਾ ਰਿਹਾ ਜੀ, ਤਨਖਾਹ ਦੇ ਤੌਰ ਤੇ ਰੱਖਿਆ ਹੋਇਆ ਸੀ। ਤੇ ਦੋ ਹਜ਼ਾਰ ਸੋਲਾਂ ਤੋਂ ਉਹ ਤਕਰੀਬਨ ਗ੍ਰੰਥੀ ਦੇ ਤੌਰ ਤੇ ਕੰਮ ਕਰ ਰਿਹਾ ਸੀ ਦਰਬਾਰ ਵਿੱਚ ਸੇਵਾ। ਤੇ ਹੁਣ ਜਦੋਂ ਬਾਬਾ ਜੀ ਚੌਦਾਂ ਤਰੀਕ ਨੂੰ ਚੜ੍ਹਾਈ ਕੀਤੇ ਆ ਤੇ ਉਹਨੇ ਕੁਝ ਲੋਕਾਂ ਦੇ ਨਾਲ ਮਿਲ ਕੇ ਪ੍ਰੋਪਗੈਂਡਾ ਕਰਕੇ ਗੁਰੂ ਘਰ ਵਿੱਚ ਬਖੇੜਾ ਖੜਾ ਕੀਤਾ ਹੋਇਆ ਦਸਤਾਰਬੰਦੀ ਦਾ। ਤੇ ਦਸਤਾਰਬੰਦੀ ਦਾਸ ਨੂੰ ਅਹ ਸਾਰੀਆਂ ਜਥੇਬੰਦੀਆਂ ਵੱਲੋਂ, ਦਮਦਮੀ ਟਕਸਾਲ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼ ਅਤੇ ਨਿਰਮਲੇ ਮਹਾਂਪੁਰਸ਼ ਸਾਰਿਆਂ ਵੱਲੋਂ ਦਾਸ ਨੂੰ ਅਹ ਮਤਲਬ ਇਹ ਗੁਰੂ ਘਰ ਦੀ ਸੇਵਾ ਸੌਂਪੀ ਗਈ ਆ। ਪਰ ਕੁਝ ਲੋਕ ਜਿਹੜੇ ਨੇੜੇ ਦੇ ਪਿੰਡ ਵਾਲੇ ਉਹਨਾਂ ਵੱਲੋਂ ਤੇ ਇਹ ਗ੍ਰੰਥੀ ਸਿੰਘ ਵੱਲੋਂ, ਜਿਹਦਾ ਨਾਮ ਮਨਜੀਤ ਸਿੰਘ ਆ, ਉਹਦੇ ਵੱਲੋਂ ਗੁਰੂ ਘਰ ਦੇ ਵਿੱਚ ਬੜਾ ਬਖੇੜਾ ਅਹ ਸ਼ੁਰੂ ਕੀਤਾ ਗਿਆ।
ਖਾਲਸਾ ਜੀ, ਇੱਕ ਤੁਸੀਂ ਵੀਡੀਓ ਸਾਡੇ ਨਾਲ ਸ਼ੇਅਰ ਕੀਤੀ ਹੈ ਜਿਹਦੇ ਵਿੱਚ ਸਾਡੇ ਫਾਦਰ ਸਾਹਿਬ ਉਹਨਾਂ ਦੀ ਮ੍ਰਿਤਕ ਦੇਹ ਉੱਥੇ ਪਈ ਆ ਤੇ ਲਾਗੇ ਮਤਲਬ ਕਾਫੀ ਸ਼ੋਰ ਸ਼ਰਾਬਾ ਤੇ ਦਸਤਾਰਬੰਦੀ ਕੀਤੀ ਹੈ ਜੀ।
ਹਾਂਜੀ ਹਾਂਜੀ ਮਹਾਰਾਜ ਜੀ, ਉਹ ਜਿਸ ਦਿਨ ਬਾਬਾ ਜੀ ਚੜ੍ਹਾਈ ਕੀਤੀ ਉਦੋਂ ਅਗਲੇ ਦਿਨ ਸੰਸਕਾਰ ਤੋਂ ਪਹਿਲਾਂ ਤਕਰੀਬਨ ਅਸੀਂ ਪੰਜ ਵਜੇ ਦੇ ਕਰੀਬ ਮਹਾਂਪੁਰਸ਼ਾਂ ਦਾ ਇਸ਼ਨਾਨ ਕਰਾ ਕੇ ਤੇ ਮਹਾਂਪੁਰਸ਼ਾਂ ਦਾ ਜਿਹੜਾ ਪਲੰਘਾ ਸੀ ਉਹ ਦੀਵਾਨ ਹਾਲ ਦੇ ਵਿੱਚ ਰੱਖਿਆ ਸੀ। ਨੌ ਵਜੇ ਤਕਰੀਬਨ ਸੰਸਕਾਰ ਹੋਣਾ ਸੀ, ਸਾਰੇ ਜਥੇਬੰਦੀਆਂ ਨੂੰ ਵੀ ਨੌ ਸਾਢੇ ਨੌ ਦਾ ਟਾਈਮ ਦਿੱਤਾ ਹੋਇਆ ਸੀ। ਤੇ ਉਸ ਤੋਂ ਪਹਿਲਾਂ ਤਕਰੀਬਨ ਪੰਜ ਸਾਢੇ ਪੰਜ ਵਜੇ ਜੀ ਇਹਨਾਂ ਲੋਕਾਂ ਨੇ, ਉਹ ਮਨਜੀਤ ਸਿੰਘ ਜਿਹੜਾ ਗ੍ਰੰਥੀ ਆ ਤੇ ਕੁਝ ਲੋਕਾਂ ਨੇ ਇੱਕ ਸਾਜ਼ਿਸ਼ ਕਰਕੇ ਤੇ ਮਨਜੀਤ ਸਿੰਘ ਨੂੰ ਦਸਤਾਰ ਬੰਨ੍ਹਣੀ ਸ਼ੁਰੂ ਕਰ ਦਿੱਤੀ। ਕਿਤੇ ਉਹਨਾਂ ਨੂੰ ਅਹ ਜਥੇਬੰਦੀਆਂ ਨੂੰ ਨਹੀਂ ਡਿੱਕਿਆ ਗਿਆ, ਕਿਤੇ ਮਤਲਬ ਕੋਈ ਅਹ ਰੀਤੀ ਰਿਵਾਜ ਦੇ ਅਨੁਸਾਰ ਨਹੀਂ ਸੀ, ਇੱਕ ਗੁੰਡਾਗਰਦੀ ਕਰਕੇ ਮਤਲਬ ਉਹਨਾਂ ਨੇ ਉਹ ਸਾਰਾ ਕੁਝ ਕੀਤਾ ਜੀ।
ਜੋ ਸਮਾਂ ਉਹ ਸੀਗਾ ਉਹ ਕੀ ਉਹ ਸਹੀ ਸੀ ਉਸ ਸਮੇਂ?
ਬਿਲਕੁਲ ਨਹੀਂ ਜੀ, ਉਹ ਬਿਲਕੁਲ ਸਮਾਂ ਗਲਤ ਸੀ, ਕਿਉਂਕਿ ਜਿਹੜੀ ਦਸਤਾਰਬੰਦੀ ਆ ਉਹ ਭੋਗ ਦੇ ਸਮੇਂ ਹੁੰਦੀ ਆ ਜੀ। ਜਾਂ ਜਿੰਨੀਆਂ ਵੀ ਜਿਹੜੀ ਵੀ ਗੁਰੂ ਘਰ ਦੀ ਮਰਯਾਦਾ ਹੈ ਉਹ ਅਹ, ਜਿਹੜੀ ਵੀ ਸੇਵਾ ਮਿਲਣੀ ਹੁੰਦੀ ਆ ਜੀ, ਉਹ ਤਕਰੀਬਨ ਦੁਸਹਿਰੇ ਤੇ, ਜਦੋਂ ਦੁਸਹਿਰਾ ਹੁੰਦਾ ਹੈ, ਦਸਵਾਂ ਹੁੰਦਾ ਹੈ, ਜਿਹਨੂੰ ਆਪਾਂ ਭੋਗ ਕਹਿ ਦਿੰਦੇ ਆ ਜੀ, ਅੰਤਮ ਅਰਦਾਸ ਅਰਦਾਸ ਤੇ ਦਸਤਾਰਬੰਦੀ ਹੁੰਦੀ ਆ ਜੀ। ਪਰ ਇਹਨਾਂ ਲੋਕਾਂ ਨੇ ਤੁਹਾਨੂੰ ਦੱਸਿਆ ਜੀ, ਇੱਕ ਪ੍ਰੋਪੋਗੰਡਾ ਕਰਕੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਮਹਾਂਪੁਰਸ਼ਾਂ ਦੇ ਜਿਹੜਾ ਉਹਨਾਂ ਦਾ ਚਾਲਾ ਉਹ ਖਰਾਬ ਕੀਤਾ ਜੀ ਤੇ ਬੜਾ ਇਹਨਾਂ ਬਖੇੜਾ ਖਰਾ ਅਹ ਸ਼ੁਰੂ ਕੀਤਾ ਹੋਇਆ ਜੀ।
ਉਸ ਤੋਂ ਬਾਅਦ ਤੁਹਾਡੀ ਦਸਤਾਰਬੰਦੀ ਕੀਤੀ ਗਈ, ਕਿੰਨੇ ਦਿਨ ਬਾਅਦ ਕੀਤੀ, ਕਿਹੜਾ ਦਿਨ ਸੀ?
ਅਹ ਮਹਾਰਾਜ ਜੀ, ਆਪਾਂ ਨੂੰ ਸੇਵਾ ਤਾਂ ਫਿਰ ਸੰਪਰਦਾਵਾਂ ਨੂੰ ਨਹੀਂ ਇਹਨਾਂ ਡਿੱਕਿਆ, ਕਿਉਂਕਿ ਇਹਨਾਂ ਨੇ ਬਹੁਤ ਗਲਤ ਕੀਤਾ। ਫਿਰ ਸੰਪਰਦਾਵਾਂ ਨੇ ਆਣ ਕੇ ਜਿਸ ਦਿਨ ਅਹ ਬਾਬਾ ਜੀ ਨੂੰ ਅਹ ਅਹ, ਆਪਾਂ ਅਗਨ ਭੇਟ ਕਰਨਾ ਸੀ ਜੀ, ਉਹਨਾਂ ਦਾ ਸੰਸਕਾਰ ਕਰਨਾ ਸੀ। ਉਸ ਦਿਨ ਅਗਲਾ ਜਿਹੜਾ ਸੇਵਾਦਾਰ ਹੁੰਦਾ ਹੈ ਉਸ ਨੂੰ ਜ਼ਿੰਮੇਵਾਰੀ ਗੁਰੂ ਘਰ ਦੀ ਦੇਣੀ ਹੁੰਦੀ ਆ, ਤੇ ਜਿਹੜਾ ਸੇਵਾਦਾਰ ਥਾਪਣਾ ਹੁੰਦਾ ਹੈ ਉਸਨੇ ਹੀ ਝੰਡਾ ਦੇਣਾ ਹੁੰਦਾ ਹੈ ਜਿਹੜਾ ਅਹ, ਮਹਾਂਪੁਰਸ਼ ਚੜ੍ਹਾਈ ਕੀਤਾ। ਫਿਰ ਦਾਸ ਨੂੰ ਅਹ, ਮਹਾਂਪੁਰਸ਼ਾਂ ਵੱਲੋਂ, ਅਹ, ਅਹ, ਜਥੇਬੰਦੀਆਂ ਵੱਲੋਂ ਇਹ ਸੇਵਾ ਸੌਂਪ ਕੇ ਇਹ ਮਹਾਂਪੁਰਸ਼ਾਂ ਨੂੰ ਅਹ, ਝੰਡਾ ਦਿਖਾਇਆ ਗਿਆ ਜੀ।
ਮਸਲਾ ਕਾਫੀ ਅਹ, ਗ- ਗੰਭੀਰ ਹੋਇਆ ਹੈ। ਤੁਸੀਂ ਪ੍ਰਸ਼ਾਸਨ ਦੇ ਨਾਲ ਕੋਈ ਰਾਬਤਾ ਕੀਤਾ?
ਹਾਂਜੀ ਬਿਲਕੁਲ ਜੀ, ਪ੍ਰਸ਼ਾਸਨ ਦੇ ਨਾਲ ਵੀ ਅਸੀਂ ਰਾਬਤਾ ਕੀਤਾ। ਪ੍ਰਸ਼ਾਸਨ ਨੇ ਬਹੁਤ ਕੋਆਪਰੇਟ ਕੀਤਾ ਜੀ ਸਾਡੇ ਨਾਲ, ਬੜਾ ਸਾਥ ਦਿੱਤਾ ਸਾਡਾ ਤੇ ਇੱਥੇ ਕੋਈ ਲੜਾਈ ਝਗੜਾ ਨਹੀਂ ਹੋਣ ਦਿੱਤਾ। ਇਹ ਪ੍ਰਸ਼ਾਸਨ ਦੀ ਬਦੌਲਤ ਹੀ ਆ ਕਿ ਜਿਹੜਾ ਅੱਜ ਤੱਕ ਇੱਥੇ ਕੋਈ ਵੀ ਮਤਲਬ ਇਹੋ ਜਿਹਾ ਕੋਈ ਗੰਭੀਰ ਕਿਸੇ ਨੂੰ ਸੱਟ ਚੋਟ ਜਾਂ ਕੋਈ ਚੀਜ਼ ਨਹੀਂ ਲੱਗੀ। ਇਹ ਪ੍ਰਸ਼ਾਸਨ ਦੀ ਮੁਸਤੈਦੀ, ਐਸਐਚਓ ਸਾਹਿਬ, ਡੀਐਸਪੀ ਸਾਹਿਬ, ਐਸਐਸਪੀ ਸਾਹਿਬ, ਜਿੰਨੇ ਵੀ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਆ ਜੀ, ਉਹਨਾਂ ਨੇ ਬਹੁਤ ਮੁਸਤੈਦੀ ਦੇ ਨਾਲ ਇਹ ਸਾਰਾ ਕੁਝ ਅਹ, ਵੇਖਿਆ ਤੇ ਕੀਤਾ, ਅੱਜ ਤੱਕ ਕਰ ਰਹੇ ਨੇ।
ਦੂਸਰੇ ਜੱਥੇ ਨੇ ਕੁਝ ਵੀਡੀਓ ਸਾਡੇ ਨਾਲ ਸਾਂਝੀ ਕੀਤੀ ਜਿਹਦੇ ਵਿੱਚ ਤੁਹਾਡੇ ਕੋਲ ਫੋਟੋ ਫੋਟੋ ਵੀ ਹੈ ਤੇ ਵੀਡੀਓ ਵੀ ਸਾਂਝੀ ਕੀਤੀ ਜਿਹਦੇ ਤੇ ਤੁਹਾਡੇ ਕੋਲ ਹਥਿਆਰ ਆ। ਕੀ ਉਹ ਹਥਿਆਰ ਲਾਇਸੈਂਸ ਹੀ ਆ ਤੁਹਾਡੇ?
ਹਾਂਜੀ ਬਿਲਕੁਲ ਜੀ, ਉਹ ਮੇਰੇ ਨਾਂ ਤੇ ਬਿਲਕੁਲ ਲਾਇਸੈਂਸੀ ਹਥਿਆਰ ਆ ਤੇ ਆਪਣੇ ਕੋਲੇ ਪ੍ਰੋਪਰ ਉਹਨਾਂ ਦੇ ਲਾਇਸੈਂਸ ਆ ਜੀ। ਦੋ ਮੇਰੇ ਕੋਲੇ ਵੈਪਨ ਆ ਜੀ, ਇੱਕ ਪਿਸਟਲ ਆ, ਇੱਕ ਰਾਈਫਲ ਆ, ਤੇ ਆਪਣੇ ਕੋਲੇ ਜਦੋਂ ਮਰਜ਼ੀ ਪ੍ਰਸ਼ਾਸਨ ਮੇਰੇ ਕੋਲ ਗੋਲੀਆਂ ਗਿਣ ਸਕਦਾ, ਕੋਈ ਇਹੋ ਜਿਹੀ ਕੋਈ।
ਹਮ। ਜਿਹੜਾ ਆਰੋਪ ਲਗਾ ਰਹੇ ਆ ਵੀ ਤੁਸੀਂ ਮਤਲਬ ਉੱਥੇ ਜਿਹੜਾ ਕੋਈ ਸੇਵਾਦਾਰ ਜਾਂ ਕੋਈ ਮੱਥਾ ਟੇਕਣ ਵਾਲਾ ਨਤਮਸਤਕ ਹੋਣਾ, ਉਹਨਾਂ ਨੂੰ ਡਰਾਉਂਦੇ ਧਮਕਾਉਂਦੇ।
ਮਹਾਰਾਜ ਜੀ, ਇਹ ਇਹ ਤਾਂ ਤੁਹਾਨੂੰ ਵੀ ਇੱਕ ਇਹ ਜਿਹੜੀ ਇਹ ਮਤਲਬ ਗੱਲ ਆ ਬਚਕਾਨਾ ਲੱਗੂਗੀ, ਕੋਈ ਕੋਈ ਗੁਰੂ ਘਰ 'ਚ ਮੱਥਾ ਟੇਕਣ ਆਵੇ ਤੇ ਅੱਗੋਂ ਸੇਵਾਦਾਰ ਉਸ ਨੂੰ ਡਰਾਉਣ ਧਮਕਾਉਣ, ਇਹ ਕੋਈ ਮਤਲਬ ਨਹੀਂ ਬਣਦਾ ਗੱਲ ਦਾ, ਕੋਈ ਸਿਰ ਪੈਰ ਨਹੀਂ ਹੈਗਾ ਜੀ ਇਸ ਗੱਲ ਦਾ।
ਹਾਂ ਸਰ ਜੀ, ਇੱਕ ਆਖਰੀ ਸਵਾਲ, ਜੇ ਤੁਹਾਨੂੰ ਮੌਕਾ ਮਿਲਿਆ ਤਾਂ ਕੰਪਰੋਮਾਈਜ਼ ਜਿਹਨੂੰ ਮਤਲਬ ਕਹਿੰਦੇ ਕੰਪਰੋਮਾਈਜ਼ ਦਾ ਮਤਲਬ ਕਿ ਕੋਈ ਵਿਚਲਾ ਰਸਤਾ ਸੁਲਾਹ ਸੁਲਾਹ ਹੋਵੇ, ਤੁਸੀਂ ਉਹ ਅਪਣਾਓਗੇ ਜੀ?
ਜੀ ਮਹਾਰਾਜ ਜੀ ਜ਼ਰੂਰ, ਇਹ ਹੁਣ ਮਸਲਾ ਜਥੇਬੰਦੀਆਂ ਦੇ ਧਿਆਨ 'ਚ ਆ, ਜਥੇਬੰਦੀਆਂ ਨੇ ਮੈਨੂੰ ਦਸਤਾਰਾ ਦਿੱਤਾ ਜੀ, ਤੇ ਜੋ ਵੀ ਹੋਊਗਾ ਉਹ ਜਥੇਬੰਦੀਆਂ ਦੇ ਮਤਲਬ ਰਹਿਨਮਾਈ ਦੇ ਵਿੱਚ, ਜਥੇਬੰਦੀਆਂ ਦੇ ਧਿਆਨ ਦੇ ਵਿੱਚ, ਜਥੇਬੰਦੀਆਂ ਦੀ ਸਲਾਹ ਦੇ ਨਾਲ ਸਾਰਾ ਕੁਝ ਹੋਊਗਾ।
ਦੂਸਰੇ ਬੰਨੇ ਬਾਬਾ ਮਨਜੀਤ ਸਿੰਘ ਦੇ ਵੀ ਅਹ, ਪੱਗ ਦੀ ਰਸਮ ਕੀਤੀ, ਉਹਦੇ ਬਾਰੇ ਤੁਹਾਡਾ?
ਉਹ ਪਿੰਡ ਦੇ ਤੁਹਾਨੂੰ ਦੱਸਿਆ ਜੀ, ਕੁਝ ਅਹ, ਜਿਹੜੇ ਬੰਦੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਉਹ ਦਸਤਾਰਬੰਦੀ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਅੰਮ੍ਰਿਤ ਵੀ ਨਹੀਂ ਛਕਿਆ ਹੋਇਆ। ਆਪਣੇ ਕੋਲੇ ਉਹ ਵੀਡੀਓ ਫੋਟੋਆਂ ਮੌਜੂਦ ਆ, ਉਹ ਬੰਦੇ ਨੇ ਦ- ਅਹ ਮਤਲਬ ਅੰਮ੍ਰਿਤ ਵੀ ਨਹੀਂ ਛਕਿਆ ਹੋਇਆ ਤੇ ਜਿੰਨੇ ਪਹਿਲਾਂ ਦਸਤਾਰਬੰਦੀ ਕੀਤੀ। ਬਾਅਦ ਚ ਚਲੋ ਕੁਝ ਕੁਝ ਕਿ ਇਹਨਾਂ ਨਿਹੰਗ ਸਿੰਘ ਪਤਾ ਨਹੀਂ ਕਿੱਥੋਂ ਲੈ ਕੇ ਆ ਜਾਂਦੇ ਆ, ਉਹਨਾਂ ਨੇ ਬਾਅਦ ਚ ਵੀਡੀਓ ਉਹਨਾਂ ਦੀਆਂ ਆਈਆਂ, ਪਰ ਜਿਹਨੂੰ ਪਹਿਲਾਂ ਇਹਦੇ ਸਿਰ ਤੇ ਸਰੋਪਾ ਵਲੇਟਿਆ ਜੀ, ਉਹ ਸਿੰਘ ਨੇ ਅੰਮ੍ਰਿਤ ਵੀ ਨਹੀਂ ਛਕਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕੀ ਦੱਸੀਏ, ਗੁਰੂ ਨੂੰ ਪਤਾ ਕੀ ਹੋ ਰਿਹਾ, ਕਿਉਂ ਚਲਾ ਰਹੇ। ਕੁਝ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਹੀ ਕਰ ਰਹੇ ਆ। ਗੁਰੂ ਸਾਹਿਬ ਕਿਰਪਾ ਕਰਨ, ਸੁਮੱਤ ਬਖਸ਼ਣ ਇਹਨਾਂ ਨੂੰ।
ਇੱਕ
ਜੀ, ਜਿਹੜੇ ਚਾਹੀਏ ਵੀ ਤੁਸੀਂ ਤਨਖਾਹੀ ਉਹ ਤਨਖਾਹ ਲਓ।
ਨਹੀਂ ਜੀ, ਤਨਖਾਹ ਕਿਤੇ ਲਈ? ਸਾਰੀ ਸੰਗਤ, ਸਾਰਾ ਇਲਾਕਾ ਸਭ ਜਾਣਦੇ ਆ ਜੀ। ਅਰਦਾਸਾਂ ਅਰਦਾਸੀਆ ਸਿੱਖ ਤਨਖਾਹ ਥੋੜਾ ਲਵੇਗਾ? ਜੇ ਮੈਂ ਤਨਖਾਹ ਹੀ ਲੈਂਦਾ ਹੁੰਦਾ ਤਾਂ ਮੈਨੂੰ ਕੋਈ ਰਹਿਣ ਦਿੰਦਾ ਸੀ ਇੱਥੇ? ਗੁਰੂ ਦੀ ਮਿਹਰ ਆ, ਕੋਈ ਤਨਖਾਹ ਨਹੀਂ ਲਈ ਅਜੇ ਤੱਕ। ਇਹ ਤਾਂ ਝੂਠ ਆ, ਬੇਬੁਨਿਆਦ ਗੱਲਾਂ ਨੇ, ਝੂਠੇ ਇਲਜ਼ਾਮ ਜਿੱਥੇ ਮਰਜ਼ੀ ਲਾ ਲਈਏ ਜੀ। ਗੁਰੂ ਦੀ ਮਿਹਰ ਆ, ਆਪਣਾ ਇਹੋ ਜਿਹਾ ਕੋਈ ਪਹਿਰਾ ਨਹੀਂ ਜੀ ਤਨਖਾਹ ਵਾਲਾ।
ਜਦੋਂ ਮੀਡੀਆ ਦਰਬਾਰ ਸਾਹਿਬ ਤੇ ਦਰਵਾਜ਼ੇ ਖੋਲ੍ਹੇ ਗਏ ਤੇ ਲੋਕ ਲੱਗਾ ਮਿਲਿਆ, ਕੀ
ਬਹੁਤ ਬੜੀ ਮੰਦਭਾਗੀ ਗੱਲ ਹੈ ਜੀ। ਗੁਰੂ ਦੀਆਂ ਸੰਗਤਾਂ ਦੂਰੋਂ ਦਰੇਡੇ ਆਉਂਦੀਆਂ, ਇਹਨਾਂ ਲੋਕ ਲਾਇਆ, ਇਹ ਬੜੀ ਮਾੜੀ ਗੱਲ ਹੈ ਜੀ। ਹਰ ਕੋਈ ਦਰਸ਼ਨ ਕਰਨਾ ਚਾਹੁੰਦਾ ਆ, ਗੁਰੂ ਦੀਆਂ ਸੰਗਤਾਂ ਆਉਂਦੀਆਂ ਨੇ ਤੇ ਜਦੋਂ ਇਹ ਦਰਸ਼ਨ ਨਹੀਂ ਹੁੰਦੇ, ਬੜਾ ਔਖਾ ਹੋ ਜਾਂਦਾ ਪਹਿਰਾ ਜੀ।
ਬਸ ਗੁਰਦੁਆਰਾ ਸਾਹਿਬ ਕਿਤੇ ਤੁਹਾਨੂੰ ਪਤਾ ਨਾ ਜਿਹੜਾ ਹੈਗਾ ਕੀ ਹੈ?
ਨਹੀਂ ਜੀ, ਇਹ ਇਲਾਕੇ ਤੇ ਨਗਰ ਦੇ ਨਾਲ ਹੀ, ਇਲਾਕੇ ਦੀਆਂ ਸੰਗਤਾਂ ਨੇ ਮਹਾਂਪੁਰਖ ਬਾਬਾ ਮੂਲਾ ਸਿੰਘ ਹੋਣਾ ਜੀ ਨੂੰ ਸਹਿਯੋਗ ਦਿੱਤਾ। ਪਹਿਲਾਂ ਬੇਨਤੀਆਂ ਬ੍ਰਹਮ ਗਿਆਨੀ ਬਾਬਾ ਤਾਰਾ ਸਿੰਘ ਜੀ ਘਰਿਆਲੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੇ ਚਰਨਾਂ 'ਚ ਕੀਤੀਆਂ। ਉਹਨਾਂ ਨੇ ਸਿੰਘ ਭੇਜਿਆ ਬਾਬਾ ਮੂਲਾ ਸਿੰਘ ਜੀ ਤੇ ਸਥਾਨ ਬਣਵਾਇਆ ਹੈ। ਇਹ ਸਥਾਨ ਬੜਾ ਜੋ ਬੜਾ ਯੋਗਦਾਨ ਹੈ ਜੀ ਸੰਗਤ ਦਾ।
ਇਹ ਮਤਲਬ ਕੀ
ਰਾਤ ਦਿਨ ਇੱਥੇ ਸੇਵਾ ਕੀਤੀ, ਰਾਤ ਦਿਨ ਸਾਰੇ ਸਾਰੇ ਪਰਿਵਾਰ ਨੇ ਹੌਲੇ ਹੌਲੇ ਹੁੰਦੇ ਜੋ ਸੇਵਾ ਕਰਨ ਲੱਗੇ, ਸਾਰੇ ਬਜ਼ੁਰਗ ਹੋ ਗਏ ਨੇ, ਅੱਜ ਤੱਕ ਸੇਵਾ ਕਰ ਰਹੇ ਨੇ।
ਪਿਛਲੇ ਦਿਨੀ ਮੀਡੀਆ ਵਿੱਚ ਵੀ ਜਿਹੜੀ ਵਾਇਰਲ ਵੀਡੀਓ ਹੋ ਰਹੀ ਸੀ, ਉਹਦੇ ਵਿੱਚ ਵੀ ਦਿਖਾਇਆ ਗਿਆ ਦਸਤਾਰਬੰਦੀ ਹੋ ਰਹੀ ਹੈ, ਅਹ ਤੁਹਾਨੂੰ ਵੀ ਮੈਂ ਅਹ ਅਪਸ਼ਬਦ ਬੋਲ ਰਹੇ ਸੀ ਇਸ ਬਾਰੇ।
ਚਲੋ ਜੀ, ਗੁਰੂ ਕਿਰਪਾ ਕਰੇ, ਸੁਮੱਤ ਬਖਸ਼ੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨੀ ਜੀ। ਚਲੋ ਉਹਨਾਂ ਦੀ ਖੁਸ਼ੀ, ਜੋ ਮਰਜ਼ੀ ਬੋਲੀ ਜਾਣ, ਗੁਰੂ ਭਲਾ ਕਰੇ।
ਸੰਗਤ ਬਾਰੇ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋ?
ਬਸ ਗੁਰੂ ਕੀ ਸੰਗਤ ਹੈ, ਅਸੀਂ ਤੇ ਇਹੀ ਆਨੇ ਜੀ, ਗੁਰੂ ਕੀ ਸੰਗਤ ਆ, ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ, ਇਹਨਾਂ ਦੀ ਗੱਲ ਸੁਣੀ ਜਾਵੇ ਜੋ ਇਹ ਚਾਹੁੰਦੇ ਨੇ। ਅਸੀਂ ਤਾਂ ਸੰਗਤ ਦੀ ਸੇਵਾ ਕਰਨੀ ਚਾਹੁੰਦੇ ਹਾਂ, ਗੁਰੂ ਸਾਹਿਬਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ। ਗੁਰੂ ਘਰ ਬਣੇ, ਸੋਹਣਾ ਬਣੇ, ਸੋਹਣੀਆਂ ਸੇਵਾਵਾਂ ਹੋਣ, ਹਰ ਇੱਕ ਦੀ ਮਾਣ ਹੋਵੇ।